ਅਠਾਸੀ ਦਾ ਪਾਣੀ ਇੱਕ ਬੰਬ ਦੇ ਤੌਰ ਤੇ ਵਰਤਿਆ ਗਿਆ ਸੀ ਪੰਜਾਬ ਨੂੰ। ਉਹਦਾ ਕਾਰਨ ਪਤਾ ਕੀ ਸੀ? ਕਿਉਂਕਿ ਸਾਡੇ ਖਾੜਕੂ ਸਿੰਘਾਂ ਦੀਆਂ ਜਿੰਨੀਆਂ ਅਠਾਰਾਂ ਸੀ, ਉਹ ਮੰਡ ਦੇ ਵਿੱਚ ਹੋਇਆ ਕਰਦੀਆਂ ਸੀ। ਪਾਣੀ ਛੱਡਿਆ ਵੀ ਇਹਨਾਂ ਦਾ ਅਸਲਾ ਰੁੜ ਜੇ, ਇਹਨਾਂ ਦਾ ਸਾਰਾ ਕੁਝ ਰੁੜ ਜੇ। ਹੁਣ ਇਹ ਜਿਹੜਾ ਆ ਰਿਹਾ, ਇਹਦਾ ਮੇਨ ਮੁੱਖ ਕਾਰਨ ਪਤਾ ਕੀ ਹੈ? ਵੀ ਇਹਨਾਂ ਲੋਕਾਂ ਨੂੰ ਇੰਨੇ ਕਲਪਾ ਦਿਓ, ਇੰਨੇ ਕੁ ਕਰਜ਼ੇ ਦੀ ਮਾਰ ਹੇਠਾਂ ਆ ਜਾਣ ਵੀ ਆਪ ਕਹਿਣਗੇ ਵੀ ਆਹ ਜੁੜੇ ਹੱਥ, ਜਿਸ ਭਾਅ ਸਾਡੀਆਂ ਜ਼ਮੀਨਾਂ ਲੈਣੀਆਂ ਜੇ ਸਾਡੀਆਂ ਜ਼ਮੀਨਾਂ ਲੈ ਲਓ, ਸਿਆਪਾ ਨਿਬੇੜੋ।
ਕੀ ਹੜ੍ਹ ਰੋਕੇ ਜਾ ਸਕਦੇ ਆ? ਬਿਲਕੁਲ ਰੋਕੇ ਜਾ ਸਕਦੇ ਆ। ਇਹਨਾਂ ਦਾ ਆਪਣਾ ਡਾਟਾ ਜਿਹੜਾ ਦਿਖਾਉਂਦਾ, ਉਹ ਇਹ ਕਹਿੰਦਾ ਕਿ ਜੇ ਉਹਨੂੰ ਧਿਆਨ ਨਾਲ ਹੜ੍ਹ ਰੋਕਣ ਦੀ ਮਨਸ਼ਾ ਨਾਲ ਆਪਾਂ ਚੱਲੀਏ ਤੇ ਥੋੜਾ ਪਹਿਲਾਂ ਤਿਆਰੀ ਕਰਕੇ ਚੱਲੀਏ, ਵੀ ਜਿਵੇਂ ਪੰਦਰਾਂ ਵੀਹ ਦਿਨ ਪਹਿਲਾਂ ਜਾਂ ਇੱਕ ਮਹੀਨਾ ਪਹਿਲਾਂ ਤਿਆਰੀ ਅਸੀਂ ਸ਼ੁਰੂ ਕਰ ਦਈਏ ਵੀ ਅਸੀਂ ਅੱਗੋਂ ਕਿਵੇਂ ਮੀਂਹ ਆ ਸਕਦਾ, ਉਸ ਹਿਸਾਬ ਨਾਲ ਰਿਸਕ ਰਿਸਕ ਐਨਾਲਿਸਿਸ ਕਰਕੇ ਉਸ ਹਿਸਾਬ ਨਾਲ ਆਪਾਂ ਥਾਂ ਰੱਖੀਏ ਜੇ ਡੈਮ ਦੇ ਵਿੱਚ, ਤੇ ਜੇ ਉਹ ਅਸੀਂ ਸੁਚੱਜੇ ਢੰਗ ਨਾਲ ਕਰ ਲਈਏ ਤੇ ਹੜ੍ਹ ਨਹੀਂ ਆਉਂਦੇ, ਤੇ ਜੇ ਉਹਦੇ 'ਚ ਕੋਈ ਗਲਤੀ ਹੋ ਜਾਏ ਜਾਂ ਕੋਤਾਹੀ ਹੋ ਜਾਏ ਤਾਂ ਫਿਰ ਹੜ੍ਹ ਆ ਜਾਂਦੇ ਆ। ਇਹ ਮੋਟੇ ਤੌਰ ਤੇ ਇਹਦਾ ਜਵਾਬ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਪੰਜਾਬ 'ਚ ਆਏ ਹੜ੍ਹਾਂ ਦੇ ਬਾਰੇ, ਕਿਵੇਂ ਹੜ੍ਹਾਂ ਨੇ ਲੋਕਾਂ ਦੀ ਜ਼ਿੰਦਗੀ ਤਬਾਹ ਕਰਕੇ ਰੱਖਤੀ, ਲੋਕਾਂ ਦੀਆਂ ਖੜੀਆਂ ਫਸਲਾਂ ਤਬਾਹ ਕਰਕੇ ਰੱਖਤੀਆਂ, ਲੋਕਾਂ ਦੇ ਘਰ ਢੇਰੀ ਕਰਕੇ ਰੱਖਤੇ, ਲੋਕਾਂ ਦੇ ਡੰਗਰ ਪਸ਼ੂ ਸਭ ਕੁਝ ਬਰਬਾਦ ਕਰਕੇ ਰੱਖਤੇ, ਤੇ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ, ਆਓ ਥੋੜ੍ਹੀ ਜਿਹੀ ਡਿਟੇਲ ਦੇ ਵਿੱਚ ਜਾਣਕਾਰੀ ਲੈਂਦੇ ਹਾਂ। ਮੁੱਖ ਮੰਤਰੀ ਸਾਹਿਬ ਦੀ ਆਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, ਜੋ ਕਿ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਦੀ ਆ, ਜਿਸ ਵਿੱਚ ਉਹ ਹੜ੍ਹਾਂ ਪ੍ਰਤੀ ਸਰਕਾਰ ਦੀ ਲਾਪਰਵਾਹੀ ਤੇ ਚਾਨਣਾ ਪਾ ਰਹੇ ਨੇ।
ਜਿਹੜਾ ਸਤਲੁਜ ਤੇ ਬਿਆਸ ਦਾ ਜਿਹੜਾ ਹੜ੍ਹ ਹੈ, ਜੇ ਆਪਾਂ ਇਹਨੂੰ ਕਵਾਂਗੇ ਕਿ ਇਹ ਕੁਦਰਤੀ ਹੈ, ਤਾਂ ਮੇਰੇ ਖਿਆਲ 'ਚ ਕੁਦਰਤ ਨਾਲੋਂ ਜ਼ਿਆਦਾ ਇਹਦੇ ਵਿੱਚ ਜਿਹੜਾ ਯੋਗਦਾਨ ਹੈ, ਦੋਸ਼ੀ ਹੈ, ਉਹ ਅਸੀਂ ਸਾਡੀਆਂ ਸਰਕਾਰਾਂ। ਇਹਦੇ ਬਾਰੇ ਵੀ ਮੈਂ ਪੁੱਛਣਾ ਪਿਆ ਸਰਕਾਰ ਨੂੰ ਕਿ ਤੁਸੀਂ ਛੇ ਮਹੀਨੇ ਜਦੋਂ ਤੁਹਾਨੂੰ ਪਹਿਲਾਂ ਪੱਕਾ ਹੀ ਪਤਾ ਹੁੰਦਾ ਵੀ ਆਉਣਾ ਹੀ ਆਉਣਾ ਇਹਨੇ, ਤੁਸੀਂ ਸਫਾਈ ਕਿਉਂ ਨਹੀਂ ਕਰਦੇ ਪਹਿਲਾਂ ਇਹਦੀ? ਬਾਅਦ ਚੱਕ ਕੇ ਤੁਸੀਂ ਜੇਸੀਬੀਆਂ ਲਿਆਉਂਦੇ ਮੌਕੇ ਤੇ, ਫਿਰ ਮੋਟਰਾਂ ਚਲਾਉਣ ਲੱਗ ਜਾਂਦੇ ਹੋ, ਫਿਰ ਕਹਿੰਦੇ ਉਹ ਫਲਾਣੇ ਜਿਹੜਾ ਬੰਨ ਹੈ ਜੀ ਉਹਤੇ ਉਹਤੇ ਲੋਕ ਬੈਠੇ ਨੇ, ਉਹ ਸਾਨੂੰ ਫੱਟਾ ਨਹੀਂ ਬੰਦ ਨਹੀਂ ਕਰਨ ਦਿੰਦੇ।
ਤੇ ਜਦੋਂ ਗੱਲ ਖੁਦ ਤੇ ਆ ਗਈ, ਫਿਰ ਉਹੀ ਪੁਰਾਣੀਆਂ ਸਰਕਾਰਾਂ ਦਾ ਬਹਾਨਾ ਜੀ, ਇਹ ਕੁਦਰਤੀ ਆਫਤ ਆ।
ਕੁਦਰਤ ਕੁਦਰਤ ਮੂਹਰੇ ਕੋਈ ਕਿਸੇ ਦੀ ਚੱਲਦੀ ਨਹੀਂ, ਹੈਨਾ? ਜੇ ਮੇਰੇ ਹੱਥ ਹੁੰਦਾ ਮੈਂ ਨਹੀਂ ਹੋਣ ਦੇਣਾ ਸੀ, ਪਰ ਕੁਦਰਤ ਹੈ।
ਇਹ ਪਾਣੀ ਇਕੱਲੇ ਖੇਤਾਂ ਨੂੰ ਨਹੀਂ, ਲੋਕਾਂ ਦੇ ਕਈ ਸੁਪਨਿਆਂ ਨੂੰ ਡੁਬੋ ਗਿਆ, ਜਿਸ ਵਿੱਚ ਲੋਕਾਂ ਦੀਆਂ ਖੜੀਆਂ ਹੋਈਆਂ ਫਸਲਾਂ ਤੇ ਬੜੀ ਮਿਹਨਤ ਨਾਲ ਬਣਾਏ ਹੋਏ ਘਰ ਤੇ ਜਵਾਕਾਂ ਵਾਂਗੂ ਪਾਲੇ ਹੋਏ ਪਸ਼ੂ ਪੰਛੀ ਜਾਨਵਰਾਂ ਨੂੰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਡੁਬੋ ਕੇ ਲੈ ਗਿਆ। ਲੋਕਾਂ ਦੇ ਘਰ ਟੁੱਟ ਗਏ। ਇੰਨੀ ਮਿਹਨਤ ਦੇ ਨਾਲ ਲੋਕਾਂ ਨੇ ਘਰ ਬਣਾਏ, ਕਈ ਬਾਹਰੇ ਕਮਾਈਆਂ ਕਰਕੇ ਦਿਨ ਰਾਤ ਇੱਕ ਕਰਕੇ ਆਪਣੇ ਘਰ ਬਣਾਏ, ਕਈਆਂ ਨੇ ਕਰਜ਼ਾ ਲੈ ਲੈ ਕੇ ਫਸਲਾਂ ਬੀਜੀਆਂ, ਸਭ ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਤਹਿਸ ਨਹਿਸ ਹੋ ਗਿਆ। ਹੁਣ ਜੇ ਡੈਮਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਕੋਲ ਤਿੰਨ ਵੱਡੇ ਡੈਮ ਨੇ, ਭਾਖੜਾ ਡੈਮ, ਪੌਂਗ ਡੈਮ ਤੇ ਰਣਜੀਤ ਸਾਗਰ ਡੈਮ। ਹਰੇਕ ਡੈਮ ਦਾ ਇੱਕ ਨਾ ਡੇਂਜਰ ਮਾਰਕ ਹੁੰਦਾ, ਜੇ ਉਹ ਤੋਂ ਉੱਤੇ ਪਾਣੀ ਚਲਿਆ ਜਾਵੇ ਤਾਂ ਫਿਰ ਪਾਣੀ ਛੱਡਣਾ ਪੈਂਦਾ। ਫਿਰ ਜਿਹਦੇ ਨਾਲ ਕੀ ਹੁੰਦਾ, ਜਿਹੜੇ ਹੇਠਲੇ ਇਲਾਕੇ ਹੁੰਦੇ ਨੇ ਜਾਂ ਜ਼ਿਆਦਾ ਨੀਵੇਂ ਇਲਾਕੇ ਹੁੰਦੇ ਨੇ, ਉਹਨਾਂ ਵੱਲ ਨੂੰ ਜੇ ਪਾਣੀ ਚਲਿਆ ਜਾਵੇ ਤਾਂ ਉੱਥੇ ਹੜ੍ਹ ਆ ਜਾਂਦਾ।
ਜੇ ਆਪਾਂ ਗੱਲ ਕਰੀਏ ਭਾਖੜਾ ਡੈਮ ਦੀ, ਤਾਂ ਭਾਖੜਾ ਡੈਮ ਦਾ ਜਿਹੜਾ ਮੈਕਸੀਮਮ ਲੈਵਲ ਆ ਉਹ ਹੈਗਾ ਜੀ ਸੋਲਾਂ ਸੌ ਅੱਸੀ ਫੁੱਟ। ਉਹਦੇ ਵਿੱਚ ਹੁਣ ਸੋਲਾਂ ਸੌ ਇਕਹੱਤਰ ਤੋਂ ਲੈ ਕੇ ਬਹੱਤਰ ਫੁੱਟ ਤੱਕ ਪਾਣੀ ਆ, ਜਾਣੀ ਕਿ ਡੇਂਜਰ ਮਾਰਕ ਤੋਂ ਅੱਠ ਨੌ ਫੁੱਟ ਹੇਠਾਂ ਪਾਣੀ ਆ। ਦੋ ਮਹੀਨੇ ਪਹਿਲਾਂ ਉਹਦੇ ਵਿੱਚ ਸੋਲਾਂ ਸੌ ਅਠਾਰਾਂ ਫੁੱਟ ਪਾਣੀ ਸੀਗਾ। ਜਿਹੜਾ ਭਾਖੜਾ ਡੈਮ ਆ, ਇਹਦੇ ਵਿੱਚ ਚਾਲੀ ਤੋਂ ਲੈ ਕੇ ਪੰਜਾਹ ਹਜ਼ਾਰ ਕਿਊਸਕ ਤੱਕ ਦਾ ਪਾਣੀ ਛੱਡਿਆ ਜਾਂਦਾ ਹੁੰਦਾ, ਜਿਹੜਾ ਕਿ ਪੰਜਾਬ ਦੇ ਸਤਲੁਜ ਦਰਿਆ ਤੋਂ ਹੋ ਕੇ ਮਾਲਵੇ ਦੇ ਖੇਤਰ ਵੱਲ ਨੂੰ ਜਾਂਦਾ। ਹੁਣ ਜੇ ਗੱਲ ਕਰੀਏ ਪੌਂਗ ਡੈਮ ਦੀ, ਤਾਂ ਪੌਂਗ ਡੈਮ ਦਾ ਜਿਹੜਾ ਮੈਕਸੀਮਮ ਲੈਵਲ ਆ ਉਹ ਤੇਰਾਂ ਸੌ ਨੱਬੇ ਫੁੱਟ ਦਾ, ਤੇ ਇਸ ਟਾਈਮ ਉਹਦੇ ਵਿੱਚ ਕਹਿੰਦੇ ਤੇਰਾਂ ਸੌ ਛਿਆਨਵੇਂ ਫੁੱਟ ਪਾਣੀ ਆ, ਜਾਣੀ ਕਿ ਡੇਂਜਰ ਮਾਰਕ ਤੋਂ ਦੋ ਤਿੰਨ ਫੁੱਟ ਉੱਪਰ ਆ, ਜਿਹਦੇ ਕਰਕੇ ਓਵਰਫਲੋ ਹੋ ਰਿਹਾ। ਦੋ ਮਹੀਨੇ ਪਹਿਲਾਂ ਇਹਦੇ ਵਿੱਚ ਤੇਰਾਂ ਸੌ ਛਿਆਲੀ ਫੁੱਟ ਪਾਣੀ ਸੀ। ਜਿਹੜਾ ਪੌਂਗ ਡੈਮ ਆ, ਇਹਦਾ ਜਦੋਂ ਪਾਣੀ ਛੱਡਿਆ ਜਾਂਦਾ ਤਾਂ ਨੱਬੇ ਹਜ਼ਾਰ ਕਿਊਸਕ ਦੇ ਹਿਸਾਬ ਨਾਲ ਪਾਣੀ ਛੱਡਿਆ ਜਾਂਦਾ, ਜੋ ਕਿ ਬਿਆਸ ਦਰਿਆ ਤੋਂ ਹੁੰਦਾ ਹੋਇਆ ਪੰਜਾਬ ਤੇ ਪਾਕਿਸਤਾਨ ਵੱਲ ਨੂੰ ਜਾਂਦਾ। ਹੁਣ ਜੇ ਗੱਲ ਕਰੀਏ ਰਣਜੀਤ ਸਾਗਰ ਡੈਮ ਦੀ, ਤਾਂ ਉਹਦਾ ਮੈਕਸੀਮਮ ਲੈਵਲ ਹੈਗਾ ਸਤਾਰਾਂ ਸੌ ਇਕੱਤੀ ਫੁੱਟ ਦਾ। ਕਿਹਾ ਜਾਂਦਾ ਕਿ ਉਹਦੇ ਵਿੱਚ ਹੁਣ ਸਤਾਰਾਂ ਸੌ ਉਨੱਤੀ ਫੁੱਟ ਤੱਕ ਦਾ ਪਾਣੀ ਆ, ਜਾਣੀ ਕਿ ਡੇਂਜਰ ਲੈਵਲ ਤੋਂ ਦੋ ਕੁ ਫੁੱਟ ਥੱਲੇ ਹੀ ਆ। ਦੋ ਕੁ ਮਹੀਨੇ ਪਹਿਲਾਂ ਇਹਦੇ ਵਿੱਚ ਸੋਲਾਂ ਸੌ ਪੈਂਹਠ ਫੁੱਟ ਤੱਕ ਦਾ ਪਾਣੀ ਸੀਗਾ। ਇਹਦੇ ਵਿੱਚੋਂ ਜਦੋਂ ਪਾਣੀ ਰਿਲੀਜ਼ ਕੀਤਾ ਜਾਂਦਾ ਤਾਂ ਕਈ ਵਾਰ ਲੱਖ ਕਿਊਸਕ ਦੇ ਹਿਸਾਬ ਨਾਲ ਵੀ ਪਾਣੀ ਰਿਲੀਜ਼ ਕੀਤਾ ਜਾਂਦਾ ਹੈ। ਇਹ ਪਾਣੀ ਰਾਵੀ ਰਾਹੀਂ ਹੁੰਦਾ ਹੋਇਆ ਗੁਰਦਾਸਪੁਰ, ਪਠਾਨਕੋਟ ਦੇ ਇਲਾਕਿਆਂ ਨੂੰ ਜਾਂਦਾ, ਪਾਕਿਸਤਾਨ ਨੂੰ ਵੀ ਜਾਂਦਾ। ਅਕਸਰ ਕਲਾਕਾਰਾਂ ਤੇ ਇਨਫਲੂਐਂਸਰਾਂ ਨੂੰ ਲੋਕਾਂ ਵੱਲੋਂ ਗਾਲਾਂ ਕੱਢੀਆਂ ਜਾਂਦੀਆਂ ਨੇ ਵੀ ਇਹਨਾਂ ਨੇ ਸਮਾਜ 'ਚ ਗੰਦ ਪਾ ਰੱਖਿਆ, ਇਹਨਾਂ ਨੇ ਇਹ ਕਰ ਰੱਖਿਆ, ਇਹਨਾਂ ਨੇ ਉਹ ਕਰ ਰੱਖਿਆ। ਪਰ ਜਦੋਂ ਵੀ ਕੋਈ ਇਹੋ ਜਿਹੀ ਕੁਦਰਤੀ ਆਫਤ ਆਉਂਦੀ ਆ ਤਾਂ ਬਿਨਾਂ ਕੁਝ ਸੋਚੇ ਸਮਝੇ ਸਰਕਾਰ ਤੋਂ ਪਹਿਲਾਂ ਇਹ ਲੋਕਾਂ ਦੀ ਮਦਦ ਕਰਨਾ ਆਪਣਾ ਫਰਜ਼ ਸਮਝਦੇ ਨੇ ਤੇ ਲੋਕਾਂ ਦੀ ਮਦਦ ਕਰਦੇ ਵੀ ਨੇ। ਜਿਸ ਵੀ ਬੰਦੇ ਦਾ ਜਿੰਨਾ ਕੁ ਸਰਦਾ, ਉਹ ਉਨੀ ਕੁ ਆਪਣੀ ਸਰਦਾ ਦੇ ਮੁਤਾਬਕ ਲੋਕਾਂ ਦੀ ਮਦਦ ਜ਼ਰੂਰ ਕਰਦਾ। ਜੇ ਗੱਲ ਕਰੀਏ ਸਰਕਾਰ ਦੀ, ਤਾਂ ਇੱਕ ਪਾਸੇ ਤਾਂ ਸਰਕਾਰ ਇਹ ਕਹਿ ਰਹੀ ਹੈ ਕਿ ਮੁਰਗੀ ਮਰੀ ਤੱਕ ਦਾ ਵੀ ਮੁਆਵਜ਼ਾ ਅਸੀਂ ਤੁਹਾਨੂੰ ਦੇਵਾਂਗੇ,
ਆਹ ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗਾ ਮੈਂ।
ਤੇ ਦੂਜੇ ਪਾਸੇ ਉਹੀ ਸਰਕਾਰ ਦੇ ਲੋਕ ਜਵਾਕਾਂ ਦੇ ਕੋਲੋਂ ਬਿਸਕੁਟਾਂ ਦੇ ਨਾਲ ਫੋਟੋਆਂ ਕਰਾ ਕੇ ਬਿਸਕੁਟਾਂ ਦੇ ਪੈਕਟ ਵਾਪਸ ਲੈ ਲੈਂਦੇ ਨੇ, ਉਹ ਪੈਕਟ ਜੋ ਸਰਕਾਰ ਵੱਲੋਂ ਲੋਕਾਂ ਨੂੰ ਦਿੱਤੇ ਗਏ ਸੀ।
ਫੋਟੋ ਕਰਾਉਣ ਤੋਂ ਬਾਅਦ ਸਾਡੇ ਕੋਲ ਵਾਪਸ ਲੈ ਲੈਣੇ ਡੱਬੇ।
ਅੱਛਾ,
ਹਾਂ, ਫੜਾ ਕੇ ਫੋਟੋ ਕਰਾਉਣ ਤੋਂ ਬਾਅਦ ਵਾਪਸ ਲੈ ਲੈਣੇ ਡੱਬੇ ਤੇ ਫਿਰ ਵਾਪਸ ਐਂਬੂਲੈਂਸ ਚ ਰੱਖ ਕੇ ਲੈ ਗਏ ਸੀ।
ਹਾਂ,
ਇਹ ਬਾਅਦ ਚ ਇਹਨਾਂ ਨੇ ਫੜਾਏ ਨਹੀਂ।
ਕੀ ਕਿਹਾ ਸੀ ਤੁਹਾਨੂੰ ਜਦੋਂ ਉਹਨਾਂ ਨੇ ਤੁਹਾਨੂੰ ਬਿਸਕੁਟ ਦੇ ਡੱਬੇ ਫੜਾਏ?
ਕਹਿੰਦੇ ਬਾਅਦ ਚ ਦੇਵਾਂਗੇ ਤੇ ਫਿਰ ਉਹਨਾਂ ਲੈ ਲਈ ਲਿਆ ਸੀ।
ਹੂੰ
ਫਿਰ ਉਹ ਗੱਡੀ 'ਚ ਰੱਖ ਕੇ ਲੈ ਗਿਆ ਆਪਦੇ ਨਾਲੇ। ਕੇਲੇ ਵੰਡਣ ਆਉਂਦੇ ਨੇ ਤੇ ਇੱਕ ਦਾ ਪਾਣੀ ਦਿੱਤੀ ਜਾਂਦੇ ਨੇ ਬਸ।
ਹੂੰ ਹੋਰ ਕੁਝ ਨਹੀਂ ਮਿਲਦਾ ਪਿਆ ਇੱਥੇ?
ਉਹ ਜਣੀ ਜੇ ਖਾਣਾ ਮਿਲਦਾ ਤਾਂ ਉਹ ਵੀ ਮੁਲਾਜ਼ਮ ਖਾ ਜਾਂਦੇ ਨੇ, ਕੋਈ ਕੋਈ ਕਿਸੇ ਨੂੰ ਮਿਲ ਜਾਂਦਾ, ਕੋਈ ਰਹਿ ਵੀ ਜਾਂਦੇ ਨੇ।
ਇਹ ਤੇ ਪਿੰਡਾਂ ਵਾਲਿਆਂ ਨੂੰ ਬੱਸਾਂ ਗੱਡੀਆਂ ਤੇ ਲੈ ਤਾਂ ਆਂਦਾ ਨੇ, ਕਹਿੰਦੇ ਤੁਹਾਨੂੰ ਸਭ ਕੁਝ ਮਿਲੇਗਾ, ਪਰ ਨਾ ਇੱਥੇ ਇੱਕ ਦੋ ਦਿਨ ਜਦੋਂ ਤੱਕ ਭਗਵੰਤ ਮਾਨ ਦਾ ਆਉਣ ਦੀ ਉਮੀਦ ਹੈਗੀ ਆਵੇਗਾ, ਉਹ ਵੀ ਨਹੀਂ, ਉਦੋਂ ਤੱਕ ਤਾਂ ਰੋਟੀ ਪਾਣੀ ਮਿਲਦਾ ਰਹੇ। ਕੱਲ ਤੋਂ ਲੈ ਕੇ ਰੋਟੀ ਪਾਣੀ ਇੱਥੇ ਨਹੀਂ ਮਿਲ ਰਿਹਾ।
ਇਸ ਤੋਂ ਘਟੀਆ ਤੇ ਮਰੀ ਹੋਈ ਜ਼ਮੀਰ ਵਾਲੀ ਗੱਲ ਹੋਰ ਕੀ ਹੋ ਸਕਦੀ ਆ, ਲੋੜਵੰਦਾਂ ਦੇ ਢਿੱਡ ਦੇ ਨਾਲ ਮਜ਼ਾਕ ਕਰਨਾ।
ਜੋ ਵੀ ਉਹ ਅਫਸਰ ਸੀਗੇ, ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਲੋੜਵੰਦਾਂ ਦੇ ਢਿੱਡ ਦੇ ਨਾਲ ਮਜ਼ਾਕ ਕਰ ਰਹੇ ਹੋ, ਇਹ ਮਜ਼ਾਕ ਤੁਹਾਨੂੰ ਬਹੁਤ ਜ਼ਿਆਦਾ ਭਾਰੀ ਪੈ ਜਾਣਾ। ਪਰ ਵਿੱਚ ਨੂੰ ਕਈ ਨੇਤਾ ਇਹੋ ਜਿਹੇ ਹੈਗੇ ਵੀ ਨੇ ਜੋ ਲੋਕਾਂ ਦੀ ਅਸਲ ਦੇ ਵਿੱਚ ਵੀ ਮਦਦ ਕਰਦੇ ਨੇ, ਜੋ ਖੁਦ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਮੈਂ ਇੱਕ ਗੱਲ ਸਾਰੇ ਲੀਡਰਾਂ ਨੂੰ ਕਹਿਣਾ ਚਾਹੁੰਦਾ ਵੀ ਇਸ ਮੁੱਦੇ ਤੇ ਜੇ ਆਪਾਂ ਲ- ਰਾਜਨੀਤੀ ਨਾ ਕਰੀਏ, ਸਾਰੇ ਜਣੇ ਇਕੱਠੇ ਹੋ ਕੇ ਇਸ ਮਸਲੇ ਦਾ ਸਗੋਂ ਹੱਲ ਕੱਢੀਏ। ਇਤਿਹਾਸ ਇਸ ਚੀਜ਼ ਦਾ ਗਵਾਹ ਹੈ ਕਿ ਦੁਨੀਆ ਵਿੱਚ ਜਦੋਂ ਕਿਤੇ ਵੀ ਕੋਈ ਕੁਦਰਤੀ ਆਫਤ ਆਉਂਦੀ ਆ, ਕਿਤੇ ਕੋਈ ਮਾਰ ਪੈਂਦੀ ਆ, ਤਾਂ ਉੱਥੇ ਲੋਕਾਂ ਦੀ ਮਦਦ ਕਰਨ ਲਈ ਸਭ ਤੋਂ ਪਹਿਲਾਂ ਪੰਜਾਬੀ ਪਹੁੰਚਦੇ ਨੇ। ਰਾਸ਼ਨ ਲੈ ਕੇ ਜਾਂ ਉੱਥੋਂ ਦੇ ਲੋਕਾਂ ਨੂੰ ਜੋ ਚੀਜ਼ ਚਾਹੀਦੀ ਆ ਉਹ ਸਮੱਗਰੀ ਲੈ ਕੇ ਸਭ ਤੋਂ ਪਹਿਲਾਂ ਪੰਜਾਬੀ ਪਹੁੰਚਦੇ ਨੇ। ਪਰ ਜਦੋਂ ਪੰਜਾਬ ਤੇ ਕੋਈ ਕੁਦਰਤੀ ਆਫਤ ਆਉਂਦੀ ਆ ਜਾਂ ਪੰਜਾਬ ਨੂੰ ਕੋਈ ਮਾਰ ਪੈਂਦੀ ਆ, ਤਾਂ ਉਸ ਮਾਰ ਨੂੰ ਝੱਲਣ ਦੇ ਲਈ ਤੇ ਉਹਦਾ ਹੱਲ ਕਰਨ ਲਈ ਪੰਜਾਬ ਇਕੱਲਾ ਹੀ ਰਹਿ ਜਾਂਦਾ। ਭਾਰਤ ਦੇ ਬਾਕੀ ਸਤਾਈ ਰਾਜਾਂ ਚੋਂ ਕਿਸੇ ਵੀ ਰਾਜ ਵਿੱਚੋਂ ਕਿਸੇ ਵੀ ਬੰਦੇ ਨੇ ਇਹ ਗੱਲ ਨਹੀਂ ਕਹੀ ਹੈਗੀ ਵੀ ਅਸੀਂ ਪੰਜਾਬ ਦੇ ਨਾਲ ਆ, ਕੋਈ ਵੀ ਬੰਦਾ ਆ ਕੇ ਨਹੀਂ ਖੜਿਆ। ਪਰ ਇੱਥੇ ਨਾ ਪੰਜਾਬ ਦੇ ਲੋਕਾਂ ਦੀ ਬਹਾਦਰੀ ਦੀ ਦਾਤ ਦੇਣੀ ਬਣਦੀ ਆ ਕਿ ਇਹ ਲੋਕ ਫਿਰ ਵੀ ਆਪਣੇ ਲੋਕਾਂ ਦੇ ਨਾਲ ਜਾ ਕੇ ਖੜਦੇ ਨੇ। ਜਿੱਥੇ ਸਰਕਾਰਾਂ ਨਹੀਂ ਪਹੁੰਚ ਸਕਦੀਆਂ, ਉੱਥੇ ਇਹ ਆਪਣੇ ਲੋਕਾਂ ਦੇ ਨਾਲ ਖੜਦੇ ਨੇ, ਉਹਨਾਂ ਦੀ ਮਦਦ ਕਰਦੇ ਨੇ। ਪੰਜਾਬ ਦੇ ਡੈਮਾਂ ਦੀ ਹਾਲਤ ਤਾਂ ਉੱਦਾਂ ਗੰਭੀਰ ਆ, ਪਰ ਫਿਰ ਵੀ ਕਹਿੰਦੇ ਕੰਟਰੋਲ 'ਚ ਆ ਸਥਿਤੀ। ਜਿਹੜਾ ਰਣਜੀਤ ਸਾਗਰ ਤੇ ਭਾਖੜਾ ਡੈਮ ਆ, ਇਹਦਾ ਡੇਂਜਰ ਦੇ ਨੇੜੇ ਹੀ ਆ ਇਹਨਾਂ 'ਚ ਪਾਣੀ, ਤੇ ਜਿਹੜਾ ਪੌਂਗ ਡੈਮ ਆ ਉਹ ਓਵਰਫਲੋ ਕਰ ਚੁੱਕਿਆ। ਜੇ ਇਹਨਾਂ ਡੈਮਾਂ ਦਾ ਮੈਨੇਜਮੈਂਟ ਸਹੀ ਤਰੀਕੇ ਨਾਲ ਹੋਇਆ ਹੋਵੇ ਤਾਂ ਆਪਾਂ ਹੜ੍ਹਾਂ ਤੋਂ ਬਚ ਸਕਦੇ ਹਾਂ। ਜਿੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਲੋਕਾਂ ਨੇ ਹੜ੍ਹਾਂ ਦੇ ਦੌਰਾਨ ਕੀਤਾ, ਇੰਨੀ ਮੁਸ਼ਕਿਲਾਂ ਦਾ ਸਾਹਮਣਾ ਲੋਕਾਂ ਨੂੰ ਹੜ੍ਹਾਂ ਤੋਂ ਬਾਅਦ ਵੀ ਕਰਨਾ ਪੈਣਾ। ਜਿਵੇਂ ਜਿਹੜੇ ਲੋਕਾਂ ਦੇ ਘਰ ਢਹਿ ਗਏ, ਉਹਨਾਂ ਘਰਾਂ ਦਾ ਮਲਬਾ ਇਕੱਠਾ ਕਰਨ 'ਚ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਣੀ ਆ। ਹੜ੍ਹਾਂ ਦੇ ਪਾਣੀ ਦੇ ਕਾਰਨ ਜਿੰਨੀ ਮਿੱਟੀ ਲੋਕਾਂ ਦੇ ਘਰਾਂ 'ਚ ਆਈ ਆ, ਉਹ ਸਾਰੀ ਨੂੰ ਸਾਂਭਣ ਨੂੰ, ਨਜਿੱਠਣ 'ਚ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਣੀ ਆ। ਜਿਵੇਂ ਕਈ ਲੋਕਾਂ ਨੇ ਕਰਜ਼ਾ ਲੈ ਕੇ ਆਪਣੇ ਬਿਜ਼ਨਸ ਚਲਾਏ ਸੀ ਜਾਂ ਫਸਲਾਂ ਬੀਜੀਆਂ ਸੀ, ਉਹ ਕਰਜ਼ਾ ਉਹਨਾਂ ਦੇ ਸਿਰ 'ਤੇ ਚੜ੍ਹ ਜਾਣਾ, ਕਿਉਂਕਿ ਫਸਲਾਂ ਅਤੇ ਬਿਜ਼ਨਸ ਤਾਂ ਉਹਨਾਂ ਦਾ ਸਾਰਾ ਤਬਾਹ ਹੋ ਗਿਆ। ਖੜ੍ਹਾ ਰਹਿਣ ਦੇ ਕਾਰਨ ਲੋਕਾਂ ਨੂੰ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ, ਜਿਵੇਂ ਕਿ ਡੇਂਗੂ, ਮਲੇਰੀਆ, ਪੇਟ ਦੀਆਂ ਬਿਮਾਰੀਆਂ ਲੱਗ ਸਕਦੀਆਂ ਨੇ। ਜਿਵੇਂ ਜਿਹੜੇ ਜੀਵ ਜੰਤੂ ਮਰ ਗਏ, ਉਹਨਾਂ ਦੀਆਂ ਲਾਸ਼ਾਂ ਤੋਂ ਕਈ ਬਿਮਾਰੀਆਂ ਪੈਦਾ ਹੋ ਸਕਦੀਆਂ ਨੇ ਅਤੇ ਉਹਨਾਂ ਦੀਆਂ ਲਾਸ਼ਾਂ ਨੂੰ ਨਜਿੱਠਣ 'ਚ ਲੋਕਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆ ਸਕਦੀ ਆ। ਅਤੇ ਮੇਰੀ ਸਰਕਾਰ ਨੂੰ ਇਹੀ ਬੇਨਤੀ ਆ ਵੀ ਕੋਈ ਨੀਤੀ ਬਣਾਈ ਜਾਵੇ, ਜਿਹੜਾ ਵੀ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਤਾਂ ਕਿ ਲੋਕ ਦੁਬਾਰਾ ਤੋਂ ਆਪਦੀ ਲਾਈਫ ਨੂੰ ਥੋੜ੍ਹਾ ਜਿਹਾ ਸਟੇਬਲ ਕਰ ਸਕਣ। ਅਤੇ ਲਾਸਟ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਵੀ ਜਿੰਨੇ ਵੀ ਲੋਕਾਂ ਨੇ ਹੜ੍ਹਾਂ ਵਾਲੇ ਇਲਾਕਿਆਂ ਦੇ ਵਿੱਚ ਜਾ ਕੇ ਲੋਕਾਂ ਦੀ ਸੇਵਾ ਕੀਤੀ ਆ, ਲੋਕਾਂ ਦੀ ਮਦਦ ਕੀਤੀ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰੱਬ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ, ਰੱਬ ਰਾਖਾ।